ਆਓ ਗੁਰਮੁਖ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਤ ਸੰਗਤ ਜੀਓ, ਆਓ ਜੋ ਨਿਤ ਆਪਾਂ ਅੰਮ੍ਰਿਤ ਵੇਲੇ ਹਰ ਰੋਜ਼ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਕੁ ਲੜੀ ਦਾ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਸਾਡਾ ਜੀਵਨ ਸਫਲ ਸੰਪੂਰਨ ਬਣ ਸਕੇ। ਜਿਸ ਯਾਤਰਾ ਤੇ ਆਏ ਹਾਂ, ਉਹ ਸਾਡੀ ਯਾਤਰਾ ਸਫਲ ਹੋ ਜਾਵੇ। ਜਿਸ ਲਾਹੇ ਵਾਸਤੇ ਆਏ ਹਾਂ, ਉਹ ਲਾਹਾ ਪ੍ਰਾਪਤ ਕਰ ਲਈਏ। ਕੀਤਾ ਤਾਂ ਜਾ ਸਕਦਾ ਪਿਆਰਿਓ, ਜਿਸ ਰੱਬੀ ਗੁਣਾਂ ਦੇ ਖਜ਼ਾਨੇ ਦੀ ਆਪਾਂ ਵਿਚਾਰ ਕਰ ਰਹੇ ਹਾਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਜੀਵਨ ਦੀ, ਉਹਨਾਂ ਖਜ਼ਾਨਿਆਂ ਨੂੰ ਆਪਾਂ ਸੰਭਾਲਣ ਦਾ ਯਤਨ ਕਰੀਏ। ਸਾਡੇ ਕੋਲ ਬਹੁਤ ਕੁਝ ਹੋ ਸਕਦਾ ਹੈ, ਸਾਡੇ ਕੋਲ ਬਹੁਤ ਕੁਝ ਹੋ ਸਕਦਾ ਹੈ, ਤੇ ਜੇ ਰੱਬੀ ਗੁਣ ਨਹੀਂ ਨਾ, ਤੇ ਸਾਡੇ ਕੋਲ ਕੁਝ ਵੀ ਨਹੀਂ। ਸੋਚਣ ਵਾਲੀ ਹੈ ਪਿਆਰਿਓ। ਇਹ ਗੱਲ ਵੱਖਰੀ ਆ ਕਿ ਅੱਜ ਅਸੀਂ ਸਾਡੇ ਜੀਵਨ ਦੀ ਜਿਹੜੀ ਰਫ਼ਤਾਰ ਉਹ ਟੇਢੀ ਹੋ ਚੁੱਕੀ ਹੈ, ਟੇਢਾ ਚੱਲਣ ਲੱਗ ਗਿਆ। ਚਾਹੀਦਾ ਸੀ ਵੀ ਕੁਝ ਹੋਵੇ ਜਾਂ ਨਾ ਹੋਵੇ, ਚਾਹੀਦਾ ਕੀ ਸੀ ਵੀ ਕੁਝ ਹੋਵੇ ਜਾਂ ਨਾ ਹੋਵੇ, ਕੀ ਹੋਵੇ? ਮੇਰਾ ਗੁਰੂ ਹੋਵੇ। ਕੁਝ ਹੋਵੇ ਜਾਂ ਨਾ ਹੋਵੇ, ਮੇਰਾ ਗੁਰੂ ਹੋਵੇ, ਮੇਰੇ ਕੋਲ ਨਾਮ ਹੋਵੇ, ਮੇਰੇ ਕੋਲ ਗੁਰੂ ਦਾ ਉਪਦੇਸ਼ ਹੋਵੇ, ਮੇਰੇ ਕੋਲ ਗੁਰੂ ਦੀ ਸਿੱਖਿਆ ਹੋਵੇ। ਚਾਹੀਦਾ ਸੀ, ਕਿਉਂਕਿ ਗੁਰੂ ਦੀ ਸਿੱਖਿਆ ਵਿੱਚ ਹੀ ਰੱਬੀ ਗੁਣ ਭਰੇ ਪਏ ਪਏ।
ਪਰ ਜ਼ਮਾਨੇ ਦੀ ਚਾਲ ਕੁਝ ਟੇਢੀ ਹੋ ਗਈ। ਹਾਂ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਅਸੀਂ ਇੱਕੋ ਜਿਹੇ ਹੋ ਗਏ, ਸਾਰਾ ਸੰਸਾਰ ਇੱਕੋ ਜਿਹਾ ਨਹੀਂ ਹੁੰਦਾ, ਕਦੇ ਵੀ ਨਹੀਂ ਹੁੰਦਾ। ਨਾ ਸਤਯੁਗ ਵਿੱਚ ਸੀਗਾ, ਨਾ ਤ੍ਰੇਤਾ ਦੁਆਪਰ ਵਿੱਚ ਸੀ, ਨਾ ਅੱਜ, ਨਾ ਹੀ ਰਹਿਣਾ ਇੱਕੋ ਜਿਹਾ। ਜਿੱਥੇ ਪਾਪ ਉੱਥੇ ਪੁੰਨ ਵੀ ਆ, ਜਿੱਥੇ ਬੁਰਾਈਆਂ ਉੱਥੇ ਚੰਗਿਆਈਆਂ ਵੀ ਆ, ਜਿੱਥੇ ਮਿਠਾਸ ਉੱਥੇ ਕੜੱਤਣ ਵੀ ਆ, ਤੇ ਜਿੱਥੇ ਭਗਤੀ ਆ ਉੱਥੇ ਸ਼ਕਤ ਵੀ ਆ। ਦੋ ਮਿਲ ਕੇ ਖੇਡ ਜਿਹੜੀ ਨਾ, ਦੋ ਮਿਲ ਕੇ ਮਿਲਦੀ ਚੱਲਦੀ ਪਿਆਰਿਓ। ਖੇਡ ਹਮੇਸ਼ਾ ਹੀ ਦੋ ਵਿੱਚ ਹੁੰਦੀ ਹੈ, ਇਕੱਲਾ ਬੰਦਾ ਕਦੇ ਨਹੀਂ ਖੇਡ ਸਕਦਾ, ਕੋਈ ਜੀਵ ਨਹੀਂ ਖੇਡ ਸਕਦਾ। ਕੀੜੀ ਤੋਂ ਲੈ ਕੇ ਹਾਥੀ ਤੱਕ, ਹਾਥੀ ਵੀ ਛੋਟਾ ਜਾਨਵਰ ਹੈ ਪਿਆਰੋ, ਐਡਾ ਵੱਡਾ ਜਿੰਨਾ ਅਸੀਂ ਮਸ਼ਹੂਰ ਕੀਤਾ ਨਾ ਹਾਥੀ ਨੂੰ ਵੀ ਹਾਥੀ ਬਹੁਤ ਵੱਡਾ, ਹਾਥੀ ਬਹੁਤ ਵੱਡਾ, ਹਾਥੀ ਨੂੰ ਵੀ ਮਾਰ ਮੁਕਾਉਣ ਵਾਲੇ ਵੱਡੇ ਵੱਡੇ ਜਾਨਵਰ ਉਸ ਅਕਾਲ ਪੁਰਖ ਨੇ ਬਣਾਏ ਹੋਏ। ਭਾਵ ਕੀੜੀ ਤੋਂ ਲੈ ਕੇ ਵੱਡੇ ਤੋਂ ਵੱਡਾ ਕੋਈ ਵੀ ਕਿਸੇ ਵੀ ਜੂਨੀ ਵਿੱਚ ਆ ਤੇ ਸਭ ਖੇਡ ਹੀ ਖੇਡ ਰਹੇ ਆ। ਅਸੀਂ ਸਭ ਖੇਡ ਖੇਡ ਰਹੇ ਹਾਂ। ਕੋਈ ਖੇਡ ਵਿੱਚ ਜਿੱਤ ਜਾਂਦਾ, ਆਪਾਂ ਦੁਨਿਆਵੀ ਤੌਰ 'ਤੇ ਦੇਖ ਲਈਏ, ਕੋਈ ਖੇਡ ਵਿੱਚ ਜਿੱਤ ਜਾਂਦਾ, ਕੋਈ ਖੇਡ ਵਿੱਚ ਹਾਰ ਜਾਂਦਾ। ਤੇ ਹਾਰ ਜਿੱਤ ਤਾਂ ਹੀ ਹੋਊਗੀ ਨਾ ਜੇ ਦੋ ਜਣੇ ਖੇਡਦੇ ਹੋਣਗੇ ਤਾਂ। ਦੋ ਮਿਲ ਕਾਰਜ ਉਪਜੇ, ਦੋ ਤੋਂ ਬਗੈਰ ਕੋਈ ਵੀ ਕੰਮ ਨਹੀਂ ਹੁੰਦਾ, ਦੋ ਤੋਂ ਬਗੈਰ ਕੋਈ ਕੰਮ ਨਹੀਂ ਹੁੰਦਾ, ਕੋਈ ਇਹੋ ਜਿਹਾ ਕੰਮ ਨਹੀਂ। ਤੁਸੀਂ ਵਪਾਰ ਕਰ ਲਓ, ਤੁਸੀਂ ਖੇਤੀ ਕਰ ਲਓ, ਜੀਵਨ ਦਾ ਕੁਝ ਵੀ ਕਰਮ ਕਰ ਲਓ, ਤੇ ਦੋ ਦਾ ਸਾਥ ਤੇ ਉਹ ਕਰਨਾ ਲੈਣਾ ਪਊਗਾ। ਜੇ ਤੂੰ ਵਪਾਰ ਹੀ ਕਰਦਾ ਤਾਂ ਇੱਕ ਤੂੰ ਹੋਵੇਂ, ਕਲਮ ਹੋਵੇ, ਤਾਂ ਹੀ ਗੱਲ ਬਣੂ ਨਾ। ਤੂੰ ਵੀ ਹੋਵੇ ਤੇ ਵਪਾਰ ਵੀ, ਕਲਮ ਨਾ ਹੋਵੇ ਤੇ ਵਪਾਰ ਤਾਂ ਨਹੀਂ ਹੋ ਸਕਦਾ। ਕੋਈ ਵੀ ਕਰਮ ਕਰਨਾ ਸੰਸਾਰ ਦਾ ਦੋ ਤੋਂ ਬਗੈਰ ਹੋ ਹੀ ਨਹੀਂ ਸਕਦਾ। ਇਕੱਲਾ ਕੋਈ ਕਰਮ ਨਹੀਂ ਦੁਨੀਆ ਦੇ ਉੱਤੇ। ਇਕੱਲਾ ਕੀ ਆ? ਕੁਝ ਵੀ ਨਹੀਂ। ਧਰਮ ਦੀ ਦੁਨੀਆ ਵਿੱਚ ਆਉਣਾ ਤਾਂ ਵੀ ਇੱਕ ਆਪ ਹੋਊਗਾ, ਇੱਕ ਗੁਰੂ ਹੋਊਗਾ, ਨਾਮ ਹੋਊਗਾ। ਉੱਥੋਂ ਹੀ ਰੱਬੀ ਗੁਣ ਪੈਦਾ ਹੋਣੇ ਪਿਆਰਿਓ। ਜਿਨ੍ਹਾਂ ਰੱਬੀ ਗੁਣਾਂ ਦੀ ਆਪਾਂ ਵਿਚਾਰ ਕਰ ਰਹੇ ਹਾਂ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਉਹਨਾਂ ਕੋਲ ਰੱਬੀ ਗੁਣਾਂ ਦਾ ਖਜ਼ਾਨਾ ਪਿਆ, ਜਿੰਨਾ ਕੁ ਅਸੀਂ ਲੈ ਸਕੀਏ, ਜਿੰਨੀ ਕੁ ਸਾਡੀ ਸਮਰੱਥਾ, ਸਾਨੂੰ ਲੈਣੇ ਚਾਹੀਦੇ। ਆਪਾਂ ਵਿਚਾਰ ਕਰਦੇ ਵੀ ਸੰਸਾਰ ਦਾ ਸਭ ਕੁਝ ਵੱਡਾ ਨਹੀਂ, ਸਭ ਤੋਂ ਵੱਡਾ ਰੱਬੀ ਗੁਣ ਹੈ। ਨਾਮ ਵੀ ਨਹੀਂ ਵੱਡਾ। ਹੁਣ ਨੈੱਟ ਤੇ ਪੈਣੀ ਕਥਾ, ਸੁਣਨੀ ਲੋਕਾਂ ਨੇ, ਤੇ ਸਾਰੇ ਮਾੜਾ ਕਹਿਣਗੇ ਨਾ ਮੈਨੂੰ ਵੀ ਇਹ ਕੌਣ ਹੋ ਗਿਆ ਇਹੋ ਜਿਹਾ ਜਿਹੜਾ ਕਹਿੰਦਾ ਨਾਮ ਨਹੀਂ ਵੱਡਾ ਹੈਗਾ। ਸਾਰੇ ਸੰਸਾਰ ਨੇ ਤਾਂ ਕਹਿ ਤਾ ਨਾਮ ਵੱਡਾ, ਤੇ ਇਹ ਕਹਿੰਦਾ ਵੀ ਨਾਮ ਵੱਡਾ ਨਹੀਂ। ਹੋ ਸਕਦਾ ਗਾਲਾਂ ਵੀ ਕੱਢਣ, ਬੁਰਾ ਭਲਾ ਵੀ ਮੈਨੂੰ ਕਹਿਣ, ਪਰ ਮੈਂ ਤਾਂ ਗੁਰੂ ਦੀ ਵਿਚਾਰ ਦੇ ਨਾਲ ਚੱਲਦਾ ਪਿਆ। ਸਾਨੂੰ ਵਿਚਾਰ ਦਿੱਤੀ ਹੈ ਗੁਰੂ ਨੇ, ਸਾਨੂੰ ਗੁਰੂ ਨੇ ਵਿਚਾਰ ਦਿੱਤੀ ਹੈ। ਜੇ ਤੇ ਤਨ ਦੇ ਨਾਲ ਵਿਚਾਰ ਹੋਈ ਤੇ ਸਾਡਾ ਭਲਾ ਹੋ ਜੂ ਪਿਆਰਿਓ। ਜੇ ਵਿਚਾਰ ਨਾ ਹੋਈ ਤੇ ਬਿਲਕੁਲ ਖਾਲੀ, ਭਾਵੇਂ ਕੁਝ ਵੀ ਹੋਵੇ ਸਾਡੇ ਕੋਲ। ਸਾਨੂੰ ਗੁਰੂ ਨੇ ਵਿਚਾਰ ਦਿੱਤੀ ਤੇ ਵਿਚਾਰ ਹੋਊਗੀ ਤੇ ਗੁਣ ਲਵਾਂਗੇ ਨਾ, ਫਿਰ ਹੀ ਪਤਾ ਲੱਗੂ ਨਾ ਸਾਨੂੰ ਵੀ ਆਹ ਗੁਣ ਹੈ ਤੇ ਆਹ ਔਗੁਣ ਹੈ। ਜੇ ਸਾਡੇ ਕੋਲ ਵਿਚਾਰ ਹੀ ਹੈ ਨਹੀਂ। ਅਸਲ ਆਪਾਂ ਗੱਲ ਕਰੀਏ ਕਿ ਪਿਆਰਿਓ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਗੁਣ ਵੰਡਦੇ ਵੰਡਦੇ, ਲੋਕਾਂ ਦਾ ਭਲਾ ਕਰਦੇ ਕਰਦੇ ਸੁਲਤਾਨਪੁਰ ਲੋਧੀ ਗਏ ਨਾ, ਤੇ ਉਹਨਾਂ ਨੇ ਆਪਣਾ ਆਪ ਲੁਟਾਇਆ। ਕੀ ਲੁਟਾਇਆ ਸੰਸਾਰ ਨੂੰ? ਕਹਿੰਦਾ, ਜਿੰਨੇ ਹਾਸੇ ਆਉਂਦੇ ਲੈ ਜਾਓ, ਜਿੰਨਾ ਆਨੰਦ ਤੁਹਾਨੂੰ ਚਾਹੀਦਾ ਲੈ ਜਾਓ, ਜਿੰਨੇ ਖੇੜੇ ਚਾਹੀਦੇ ਲੈ ਜਾਓ। ਬਹੁਤ ਕੁਝ ਲੁਟਾਇਆ। ਇਕੱਲੇ ਉਹਨਾਂ ਨੇ ਆਟਾ ਦਾਣਾ ਨਹੀਂ ਲੁਟਾਇਆ ਲੋਕਾਂ ਨੂੰ ਵੀ ਆਟਾ ਦਾਣਾ ਲੁਟਾਇਆ ਹੋਵੇ। ਭੁੱਖਾ ਆਇਆ, ਲੈ ਜਾ ਵੀ ਆਟਾ ਲੈ ਜਾ, ਦਾਣੇ ਲੈ ਜਾ। ਨੰਗਾ ਆਇਆ, ਕੱਪੜੇ ਚਾਹੀਦੇ, ਕੱਪੜੇ ਲੈ ਜਾ। ਅਸੀਂ ਇੱਕ ਗੱਲ ਤੇ ਹੈਰਾਨ ਹੋਵਾਂਗੇ ਵੀ ਇੰਨਾ ਕੁਝ ਲੁਟਾਇਆ ਤੇ ਘਾਟਾ ਫਿਰ ਨਹੀਂ ਪਿਆ।
ਸਾਡੇ ਕੋਲ ਮੰਨ ਲਓ 10-15 ਰੁਪਈਏ, ਅਸੀਂ ਗੁਰੂ ਦੇ ਦਰ ਤੇ ਆਉਂਦੇ ਹਾਂ, ਉਹਨਾਂ ਵਿੱਚੋਂ 2-4 ਰੁਪਈਏ ਅਸੀਂ ਗੁਰੂ ਦੀ ਗੋਲਕ ਵਿੱਚ ਪਾ ਦਈਏ, ਨਾਲ ਦੇ ਨਾਲ ਹੀ ਵਿਚਾਰ ਆ ਜੂਗੀ, ਨਾਲ ਦੇ ਨਾਲ ਵਿਚਾਰ ਆ ਜੂਗੀ ਵੀ ਇੰਨੇ ਘੱਟ ਗਏ, ਇੰਨੇ ਘੱਟ ਗਏ। ਤੇ ਗੁਰੂ ਨਾਨਕ ਸਾਹਿਬ ਨੇ ਤੇ ਲੁਟਾਇਆ, ਲੋਕਾਂ ਨੂੰ ਸੋਚਿਆ ਹੀ ਨਹੀਂ ਕਦੇ ਵੀ ਇੰਨਾ ਘੱਟ ਗਿਆ ਕੁਛ। ਘਟਣ ਵਾਲਾ ਨਾ ਹੀ ਨਹੀਂ, ਲੁਟਾਇਆ ਵੀ ਤੇ ਘਟਿਆ ਵੀ ਕੁਝ ਨਹੀਂ। ਕਿਉਂ? ਕੋਈ ਤਾਂ ਕਾਰਨ ਹੋਣਾ। ਤੇ ਪਾਤਸ਼ਾਹ ਨੇ ਸਾਨੂੰ ਵੀ ਇਹ ਦੱਸਿਆ ਵੀ ਲੁਟਾਉਣ ਦੇ ਨਾਲ ਕਦੇ ਕੁਝ ਨਹੀਂ ਘਟਦਾ ਹੁੰਦਾ, ਲੁਟਾਉਣ ਨਾਲ ਕਦੇ ਕੁਝ ਨਹੀਂ ਘਟਦਾ, ਨਾ ਹੀ ਅੱਜ ਤੱਕ ਇਹਦਾ ਘਟਿਆ, ਇਹ ਵੀ ਗੱਲ ਨਾ ਹੀ ਘਟੂਗਾ। ਪਾਤਸ਼ਾਹ ਤੇ ਬਾਜਾਂ ਮਾਰ ਰਹੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਆਓ ਖਾਵੇਂ ਖਰਚੇ ਰਲ ਮਿਲ ਭਾਈ, ਆਵੋ ਸਤਿਗੁਰੂ ਦੇ ਪਿਆਰਿਓ, ਆਪਾਂ ਰਲ ਮਿਲ ਕੇ ਖਾਈਏ, ਆਪਾਂ ਰਲ ਮਿਲ ਕੇ ਖਾਈਏ। ਵਧਦੋ ਜਾਵੇ ਤੋਟ ਨਾ ਆਈ, ਕਹਿੰਦਾ ਵਧਦਾ ਜਾਊਗਾ, ਤੋਟ ਨਹੀਂ ਕਦੀ ਆਊਗੀ। ਹੱਦ ਹੋ ਗਈ। ਸੰਸਾਰ ਦਾ ਧਨ ਅਸੀਂ ਦੇਖਦੇ ਹਾਂ, ਸੰਸਾਰ ਵਿੱਚ ਰਹਿੰਦੇ ਹਾਂ, ਪ੍ਰੈਕਟੀਕਲ ਕਰਦੇ ਹਾਂ ਵੀ ਖਰਚਣ ਦੇ ਨਾਲ ਕੋਈ ਹਰ ਚੀਜ਼ ਘਟਦੀ ਆ, ਖਰਚਣ ਦੇ ਨਾਲ ਹਰ ਚੀਜ਼ ਘਟਦੀ ਆ। ਤੇ ਪਾਤਸ਼ਾਹ ਨੇ ਨਵੀਂ ਗੱਲ ਕਹਿਤੀ ਵੀ ਘਟਦੀ ਹੀ ਨਹੀਂ। ਫਿਰ ਉਹ ਕਿਹੜੀ ਚੀਜ਼ ਹੋਈ ਜਿਹੜੀ ਘਟਦੀ ਨਹੀਂ? ਜੇ ਸੰਸਾਰ ਦੀ ਹਰ ਇੱਕ ਚੀਜ਼ ਘਟਦੀ ਆ ਤੇ ਫਿਰ ਉਹ ਕਿਹੜੀ ਚੀਜ਼ ਆ ਜਿਹੜੀ ਘਟਦੀ ਨਹੀਂ? ਉਹ ਹੈ ਪਿਆਰੋ ਰੱਬੀ ਗੁਣ, ਉਹ ਆ ਰੱਬੀ ਗੁਣ, ਨਾਮ ਦਾ ਭੰਡਾਰ। ਨਾਮ ਜਿੰਨਾ ਵੰਡੀ ਜਾਓਗੇ ਓਨਾ ਵੱਧਦਾ ਜਾਊ, ਜਿੰਨੇ ਰੱਬੀ ਗੁਣ ਵੰਡੀ ਜਾਓਗੇ ਓਨੇ ਵੱਧਦੇ ਜਾਣਗੇ।
ਅਸੀਂ ਡਰਦੇ ਹਾਂ ਵੀ ਸ਼ਾਇਦ, ਪਰ ਪਾਤਸ਼ਾਹ ਨੇ ਇੱਕ ਗੱਲ ਕਹੀ, ਸਾਨੂੰ ਸਮਝਾਈ ਪਿਆਰੋ। ਉਹ ਕਹਿੰਦੇ, ਪੰਡਤ ਰੋਵੇ ਗਿਆਨ ਗਵਾਏ, ਪੰਡਤ ਰੋਵੇ ਗਿਆਨ ਗਵਾਏ। ਹੁਣ ਇੱਕ ਬ੍ਰਾਹਮਣ ਵੀਰ ਨੇ, ਪੰਡਤ ਨੇ ਗਿਆਨ ਬਹੁਤ ਹਾਸਲ ਕੀਤਾ, ਵੇਦਾਂ ਸ਼ਾਸਤਰਾਂ ਦਾ ਗਿਆਨ ਬਹੁਤ ਹਾਸਲ ਕਰ ਲਿਆ, ਇਕੱਠਾ ਕਰ ਲਿਆ, ਪਰ ਵੰਡਿਆ ਨਹੀਂ। ਕਿਉਂ ਨਹੀਂ ਵੰਡਿਆ? ਉਹਨੂੰ ਸ਼ੱਕ ਸੀਗਾ। ਕੀ ਸ਼ੱਕ? ਵੀ ਕਿਤੇ ਘਟ ਨਾ ਜਾਵੇ, ਜਾਂ ਮੇਰੇ ਤੋਂ ਗਿਆਨ ਲੈ ਕੇ ਮੇਰੇ ਤੋਂ ਉੱਚੇ ਨਾ ਹੋ ਜਾਣ, ਮੇਰੀ ਰੋਜੀ ਰੋਟੀ ਚੱਲਦੀ ਇੱਥੇ, ਇਹ ਰੋਜੀ ਰੋਟੀ ਮੇਰੀ ਖੁੱਸ ਜਾਊਗੀ, ਮੇਰਾ ਸ਼ਰੀਕ ਪੈਦਾ ਹੋ ਜਾਊਗਾ। ਥੋੜ੍ਹੀ ਵਿਚਾਰ ਹਲਕੀ ਸੀ। ਪਾਤਸ਼ਾਹ ਕਹਿੰਦੇ, ਜੇ ਤੂੰ ਗਿਆਨ ਵੰਡਦਾ ਤੇ ਵੱਧਦਾ ਜਾਣਾ ਸੀ, ਗਿਆਨ ਵੱਧਦਾ ਜਾਣਾ ਸੀ। ਤੇ ਅੰਤ ਕੀ ਹੋਇਆ? ਅੰਤ ਵਿੱਚ ਕੀ ਹੋਇਆ? ਹੁਣ ਕਿੱਥੇ ਤਾਂ ਜੀਵਨ ਸਫਲ ਹੋਣਾ ਸੀ, ਕਿੱਥੇ ਅਸਫਲ ਹੋ ਗਿਆ। ਕਿੱਥੇ ਖੇਡ ਵਿੱਚ ਜਿੱਤਣਾ ਸੀ, ਕਿੱਥੇ ਖੇਡ ਵਿੱਚ ਹਾਰ ਗਿਆ। ਹੁਣ ਜਿਹੜੀ ਉਹ ਇੱਕ ਗੱਲ ਕਹਾਂ ਪਿਆਰਿਓ, ਨਾਮ ਵਿੱਚ ਤਪਸ਼ ਵੀ ਬਹੁਤ ਜ਼ਿਆਦੀ ਹੈ, ਨਾਮ ਵਿੱਚ ਤਪਸ਼ ਵੀ ਬਹੁਤ ਜ਼ਿਆਦੀ ਹੈ ਤੇ ਨਾਮ ਸ਼ੀਤਲ ਵੀ ਬਹੁਤ ਜ਼ਿਆਦਾ ਹੈ। ਇਹ ਗਿਆਨ ਦੇ ਦੋ, ਹਰ ਆਪਾਂ ਪਹਿਲੇ ਵਿਚਾਰ ਕੀਤੀ ਵੀ ਦੋ ਤੋਂ ਬਗੈਰ ਕਾਰਜ ਹੀ ਨਹੀਂ ਕੋਈ ਹੁੰਦਾ। ਹੁਣ ਜੇ ਤੇ ਗਿਆਨ ਸੀਗਾ ਤੇ ਵੰਡ ਦਿੰਦਾ ਤੇ ਲੋਕਾਂ ਨੇ ਵੀ ਚੰਗਾ ਕਹਿਣਾ ਸੀ ਤੇ ਰੱਬ ਦੀ ਦਰਗਾਹ ਤੇ ਵੀ ਪ੍ਰਵਾਨ ਹੋ ਜਾਣਾ ਸੀ। ਹੁਣ ਉਹ ਗਿਆਨ ਨੂੰ ਆਪਣੇ ਅੰਦਰ ਹੀ ਰੱਖ ਕੇ ਮਰ ਗਿਆ। ਤੇ ਪਾਤਸ਼ਾਹ ਨੇ ਪੰਡਤ ਰੋਵੇ ਗਿਆਨ ਗਵਾਏ, ਅਖੀਰ ਜਾਣ ਲੱਗਾ ਰੋਣਾ ਪਿਆ ਉਹਨੂੰ। ਕਿਉਂ ਰੋਣਾ ਪਿਆ? ਵੀ ਗਿਆਨ ਵੰਡਿਆ ਨਹੀਂ। ਤੇ ਫਿਰ ਸਾਡੇ ਵਿਦਵਾਨਾਂ ਨੇ ਪਤਾ ਕੀ ਗੱਲ ਕਹੀ ਸਾਡੇ ਮਹਾਂਪੁਰਸ਼ਾਂ ਨੇ? ਉਹ ਕਹਿੰਦੇ ਫਿਰ ਉਹ ਮੱਛ ਬਣਿਆ, ਪਾਣੀ ਦਾ ਮੱਛ ਬਣਿਆ। ਗਿਆਨ ਦੇ ਸਿਰ ਤੇ ਜਿਹੜਾ ਚੰਗਾ ਚੋਖਾ ਖਾਂਦਾ ਸੀ, ਉਹ ਖਤਮ। ਹੁਣ ਛੋਟੇ ਛੋਟੇ ਜੀਵ ਖਾਣੇ ਸ਼ੁਰੂ ਕਰਨ ਹੋ ਗਏ। ਤੇ ਹੁਣ ਬਾਹਰ ਕਿਉਂ ਨਹੀਂ ਨਿਕਲਦਾ?
ਤੜਫਦਾ ਏ। ਕਿਉਂ ਤੜਫਦਾ ਏ? ਅੱਗ ਲੱਗਦੀ ਏ। ਤਪਸ਼ ਹੈ ਨਾ ਨਾਮ ਵਿੱਚ, ਹੁਣ ਗਿਆਨ ਵਿੱਚ ਤੜਫ ਤੜਫ ਤੜਫਦਾ ਹੁਣ ਉਹ ਪਾਣੀ ਵਿੱਚ ਰਹਿੰਦਾ ਤਾਂ ਹੀ ਸ਼ਾਂਤ ਰਹਿੰਦਾ ਹੈ। ਇਹ ਤੜਫਦਾ ਹੈ, ਰੋਂਦਾ ਹੈ, ਕੁਰਲਾਉਂਦਾ ਹੈ। ਪਾਤਸ਼ਾਹ ਕਹਿੰਦੇ ਤੈਨੂੰ ਰੋਣਾ ਕੁਰਲਾਉਣਾ ਨਹੀਂ ਪਊਗਾ, ਤੂੰ ਗਿਆਨ ਨੂੰ ਖਰਚ, ਰੱਜ ਕੇ ਖਰਚ, ਵੱਧਦਾ ਜਾਊ, ਸੰਸਾਰ ਵਿੱਚ ਤੇਰੀ ਸ਼ੋਭਾ ਹੋਊ, ਸੰਸਾਰ ਵਿੱਚ ਤੇਰੀ ਸ਼ੋਭਾ ਹੋਊ। ਹੋ ਸਕਦਾ ਤੇਰੇ ਧਨ ਦੌਲਤ ਜਿਸ ਤੇ ਤੂੰ ਮਾਣ ਕਰੀ ਫਿਰਦਾ, ਤੇਰੀ ਸ਼ੋਭਾ ਨਾ ਹੋਵੇ। ਪਰ ਮੈਂ ਆਪਣੇ ਜੀਵਨ ਵਿੱਚ ਦੇਖਿਆ, ਕਰੋੜਾਂਪਤੀ ਆਦਮੀ ਜਿਨ੍ਹਾਂ ਨੂੰ ਕੋਈ ਸਤਿ ਸ੍ਰੀ ਅਕਾਲ ਬੁਲਾ ਕੇ ਰਾਜੀ ਨਹੀਂ, ਬੁਲਾ ਕੇ ਹੀ ਰਾਜੀ ਨਹੀਂ, ਸਤਿ ਸ੍ਰੀ ਅਕਾਲ ਤੋਂ ਦੂਰ, ਬੁਲਾ ਕੇ ਹੀ ਰਾਜੀ ਨਹੀਂ। ਮੈਂ ਆਪਣੇ ਜੀਵਨ ਵਿੱਚ ਦੇਖਿਆ ਕਿ ਧਨ ਦੌਲਤ ਨਾਲ ਸ਼ੋਭਾ ਮਿਲੀ? ਬਿਲਕੁਲ ਨਹੀਂ ਮਿਲੀ। ਪਾਤਸ਼ਾਹ ਨੇ ਇੱਕ ਗੱਲ ਕਹੀ, ਆ ਬੈਠੇ ਨੇ, ਬੈਠੇ ਨੇ ਫਰੀਦ ਸਾਹਿਬ ਵੀ ਨਾਲ ਬੈਠੇ ਗੁਰੂ ਨਾਨਕ ਸਾਹਿਬ ਦੇ, ਇਹਨਾਂ ਨੇ ਵੀ ਸਾਨੂੰ ਕਿਹਾ, ਅਣਹੋਂਦਾ ਆਪ ਵੰਡਾਏ, ਐਸਾ ਭਗਤ ਸਦਾਏ। ਕਹਿੰਦੇ ਕੋਈ ਤੁਹਾਨੂੰ ਦਿਸਿਆ ਇਹੋ ਜਿਹਾ ਭਗਤ ਰੱਬ ਦਾ ਪਿਆਰਾ, ਉਹਦੇ ਕੋਲ ਕੁਝ ਹੈ ਨਹੀਂ, ਪਰ ਉਹ ਚਾਹੁੰਦਾ ਮੈਂ ਵੰਡਾਂ। ਤੇ ਜਿਹਨਾਂ ਕੋਲ ਹੋਇਆ ਸੀ, ਹੈਗਾ ਸੀ, ਉਹਨੇ ਵੰਡਿਆ ਵੀ। ਪਾਤਸ਼ਾਹ ਕਹਿੰਦੇ ਇਹੋ ਜਿਹੀ ਨੀਤੀ ਹੋਵੇ, ਇਹੋ ਜਿਹਾ ਸੁਭਾਅ ਬਣ ਜੇ ਵੀ ਕੋਲ ਨਹੀਂ ਹੈ ਤੇ ਦੇਣਾ ਚਾਹੁੰਦਾ ਹੈ, ਜਦੋਂ ਹੈ ਹੀ ਨਹੀਂ ਤੇ ਦੇਊਗਾ ਕਿੱਥੋਂ? ਜਦੋਂ ਹੈ ਹੀ ਨਹੀਂ ਤੇ ਦੇਊਗਾ ਕਿੱਥੋਂ? ਦੂਜਾ ਵਿੱਚ ਪੱਖ ਹੋ ਗਿਆ ਨਾ। ਉਹ ਚਾਹੁੰਦਾ ਮਾਲਕ ਤੂੰ ਮੈਨੂੰ ਦੇ ਤੇ ਮੈਂ ਅੱਗੇ ਵੰਡਾਂ। ਹੁਣ ਦਿੱਤਾ ਕਿਹਨੇ ਤੇ ਵੰਡਿਆ ਕਿਹਨੇ? ਦਿੱਤਾ ਤਾਂ ਪਰਮੇਸ਼ਰ ਨੇ, ਅਕਾਲ ਪੁਰਖ ਨੇ, ਤੇ ਉਹਦਾ ਵੰਡਣ ਦਾ ਕੀ ਤਕਲੀਫ ਸੀ ਉਹਨੂੰ? ਦਿੱਤਾ ਰੱਬ ਨੇ, ਵੰਡਿਆ ਲੋਕਾਂ ਨੂੰ, ਤੇ ਵੰਡਣ ਵਾਲੇ ਨੂੰ ਕੀ ਤਕਲੀਫ ਸੀ? ਸੇਵਾ ਸੀ ਨਾ। ਇਹ ਸੇਵਾ ਨਹੀਂ ਸਮਝੀ, ਹੰਕਾਰ ਪੈਦਾ ਕਰ ਲਿਆ, ਮੈਂ ਦੇ ਰਿਹਾ, ਮੈਂ ਦੇ ਰਿਹਾ। ਅਸੀਂ ਅਰਦਾਸ ਕਰਦੇ ਹਾਂ, ਦਾਣਾ ਪਾਣੀ ਗੁਰੂ ਦਾ, ਟਹਿਲ ਸੇਵਾ ਤੇਰੇ ਸਿੱਖਾਂ ਸੇਵਕਾਂ ਦੀ। ਅਰਦਾਸ ਵਿੱਚ ਕਹਿੰਦੇ ਨਾ ਸੀ। ਹੁਣ ਦਾਣਾ ਪਾਣੀ ਕਿਹਦਾ ਸੀ? ਗੁਰੂ ਦਾ। ਤੇ ਸੇਵਾ ਕਿਹਨੇ ਕੀਤੀ? ਸਿੱਖ ਨੇ। ਤੇ ਸਿੱਖ ਉਹੀ ਆਕੜਿਆ ਫਿਰਦਾ, ਉਹੀ ਹੰਕਾਰ ਨਾਲ ਫੁੱਲਿਆ ਫਿਰਦਾ, ਬਈ ਮੈਂ ਦੇ ਦਿੱਤਾ, ਪਤਾ ਨਹੀਂ ਕੀ ਦੇ ਦਿੱਤਾ। ਆਪ ਫਰੀਦ ਭਗਤ ਰਵਿਦਾਸ ਸਾਹਿਬ ਵੀ ਕੋਲ ਬੈਠੇ ਆ, ਇਹਨਾਂ ਨੇ ਵੀ ਇੱਕ ਗੱਲ ਕਹੀ ਸਾਨੂੰ ਸਮਝਾਈ, ਇਹੋ ਹੀ ਗੱਲ ਇਹਨਾਂ ਨੇ ਵੀ ਸਮਝਾਈ, ਕਿਉਂਕਿ ਭਗਤ ਵੀ ਰੱਬੀ ਗੁਣਾਂ ਦੇ ਭੰਡਾਰ ਸੀ ਨਾ। ਤੇ ਸਾਂਝ ਕਿਹਨਾਂ ਦੀ ਪੈਂਦੀ ਹੈ? ਜਿਨ੍ਹਾਂ ਦੇ ਕੋਲ ਰੱਬੀ ਗੁਣ ਹੋਣਗੇ ਉਹਨਾਂ ਦੀ। ਸਾਧ ਦੀ ਤੇ ਰੱਬ ਦੀ, ਰੱਬੀ ਗੁਣਾਂ ਦੇ ਵਾਲਿਆਂ ਦੀ ਕੀ, ਭਗਤ ਦੀ ਤੇ ਸਾਧ ਦੀ ਕੀ ਸਾਂਝ ਆ? ਇੱਕ ਪਾਪੀ ਦੀ ਇੱਕ ਭਗਤ ਦੀ ਕੀ ਸਾਂਝ ਆ ਆਪਸ? ਕੋਈ ਸਾਂਝ ਨਹੀਂ। ਪਾਪੀ ਨੇ ਪਾਪ ਕਰਨਾ ਹੈ ਤੇ ਭਗਤ ਨੇ ਨਾਮ ਜਪਣਾ ਹੈ, ਭਲਾ ਕਰਨਾ ਹੈ। ਕਿੱਥੇ ਸੁਭਾਅ ਨਾਲ ਸੁਭਾਅ, ਤੇ ਜਿੱਥੇ ਸੁਭਾਅ ਨਾ ਰਲੇ, ਜਿੱਥੇ ਸੁਭਾਅ ਨਾ ਰਲੇ, ਉੱਥੇ ਸਾਂਝ ਨਹੀਂ ਨਿਭਦੀ। ਤੇ ਆਪਾਂ ਪਹਿਲਾਂ ਵਿਚਾਰ ਕਰਦੇ ਸੀ ਪਿਆਰਿਓ ਵੀ ਇਹ ਰੱਬੀ ਗੁਣ ਜਿਹੜੇ ਆ, ਇਹ ਨਾਮ ਤੋਂ ਵੱਡੇ ਆ। ਕਿਉਂ ਆਪਾਂ ਪਹਿਲਾਂ ਵੀ ਵਿਚਾਰ ਕੀਤੀ ਨਾ ਵੀ ਸਭ ਕੋ ਤੋਂ ਵੱਡਾ ਹੈ ਨਾਮ, ਸਭ ਸੰਸਾਰ ਨੇ ਕਿਹਾ। ਤੇ ਬਾਬਾ ਨਾਨਕ ਕਹਿੰਦਾ ਨਹੀਂ। ਬਾਬਾ ਨਾਨਕ ਨੇ ਜਵਾਬ ਸਾਫ਼ ਜਵਾਬ ਦੇ ਦਿੱਤਾ। ਉਹ ਕਹਿੰਦੇ ਨਾਮੋ ਹੋਰੇ ਸਭ ਕੋ, ਸਾਰਾ ਸੰਸਾਰ ਨੇ ਇਹ ਦਾਅਵਾ ਕੀਤਾ ਵੀ ਨਾਮ ਸਭ ਤੋਂ ਵੱਡਾ, ਨਾਮ ਸਭ ਤੋਂ ਵੱਡਾ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਆਓ ਮੈਂ ਤੁਹਾਨੂੰ ਨਵੀਂ ਜੀਵਨ ਦੀ ਸੇਧ ਦੇਵਾਂ, ਆਓ ਤੁਹਾਨੂੰ ਨਵੀਂ ਜੀਵਨ ਦੀ ਸੇਧ ਦੇਵਾਂ, ਨਵੀਂ ਜੀਵਨ ਜਾਚ ਦੱਸਾਂ। ਸੌਖਾ ਰਸਤਾ ਜਿਹਨੂੰ ਅਸੀਂ ਗਾਡੀ ਰਸਤਾ ਕਹਿੰਦੇ ਹਾਂ, ਵੀ ਗੁਰੂ ਨਾਨਕ ਸਾਹਿਬ ਨੇ ਗਾਡੀ ਰਸਤਾ ਚਲਾਇਆ। ਭਲਾ ਗਾਡੀ ਰਸਤਾ ਕੀ ਹੁੰਦਾ ਹੈ? ਛੋਟੇ ਛੋਟੇ ਵਿਚਾਰ ਤੋਂ ਖੁੱਲ੍ਹਣਾ ਚਾਹੀਦਾ ਨਾ। ਗਾਡੀ ਰਸਤਾ ਹੁੰਦਾ ਜਿੱਥੋਂ ਇੱਕ ਵਾਰੀ ਗੱਡਾ, ਦੋ ਵਾਰੀ, ਚਾਰ ਵਾਰੀ, 10 ਵਾਰੀ ਗੱਡਾ ਲੰਘ ਗਿਆ, ਉਹ ਲੀਹ ਪੱਕੀ ਹੋ ਜਾਂਦੀ ਆ। ਉੱਥੋਂ ਮਾੜੇ ਬਲਦ ਵੀ ਗੱਡਾ ਲੈ ਕੇ ਚਲੇ ਜਾ ਲੰਘ ਸਕਦੇ ਆ। ਤੇ ਜਦੋਂ ਲੀਹ ਪਾਉਣੀ ਹੁੰਦੀ ਨਾ, ਉਦੋਂ ਵੱਡੇ ਵੱਡੇ ਜ਼ੋਰ ਵਾਲੇ ਬਲਦ ਲੈ ਕੇ ਫਿਰ ਲੀਹ ਪਾਉਣੀ ਪੈਂਦੀ ਆ, ਕਿਉਂਕਿ ਧਰਤੀ ਦੀ ਹਿੱਕ ਪਾੜਨੀ ਹੁੰਦੀ ਆ। ਧਰਤੀ ਦੀ ਹਿੱਕ ਪਾੜ ਕੇ ਰਾਹ ਕੱਢਣਾ ਹੁੰਦਾ ਹੈ ਤੇ ਤਾਕਤ ਲੱਗਣੀ ਨਾ। ਇਹ ਗਾਡੀ ਰਾਹ ਸਾਨੂੰ ਪਾਤਸ਼ਾਹ ਨੇ ਆਪ ਬਣਾ ਕੇ ਦਿੱਤਾ ਧੰਨ ਗੁਰੂ ਨਾਨਕ ਸਾਹਿਬ ਨੇ। ਉਹ ਕਹਿੰਦੇ ਲੈ ਹੁਣ ਲੰਘੀ ਜਾਓ, ਤੁਹਾਡਾ ਜ਼ੋਰ ਨਹੀਂ ਲੱਗੂਗਾ। ਤੇ ਪਹਿਲਾਂ ਲੋਕੀ ਕਰਦੇ ਤਪੱਸਿਆ ਕਰਦੇ ਸੀ, ਪੁੱਠੇ ਲਟਕਣਾ, ਅੱਗਾਂ ਧੂਣੀਆਂ ਲਾਉਣੀਆਂ, ਜਲ ਧਾਰੇ ਕਰਨੇ, ਤਨ ਨੂੰ ਦੁੱਖ ਦੇਣਾ, ਭਾਵ ਇੰਨਾ ਨਾਮ ਜਪਣਾ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਇੰਨਾ ਕੁਝ ਕਰਨ ਦੀ ਲੋੜ ਹੀ ਨਹੀਂ, ਇੰਨਾ ਕੁਝ ਕਰਨ ਦੀ ਲੋੜ ਨਹੀਂ, ਜਿੰਨਾ ਕੁ ਤੇਰੇ ਕੋਲ ਜਪਿਆ ਜੇ ਓਨਾ ਜਪ ਲਈ, ਤੇ ਫਿਰ ਕੀ ਆ ਵੱਡਾ ਨਾਮ ਤੋਂ। ਉੱਪਰ ਸੱਚ ਆਚਾਰ, ਉੱਪਰ ਤੋਂ ਹੁੰਦਾ ਉੱਚਾ ਵੱਡਾ, ਕੀ ਸੱਚ ਆਚਾਰ ਆ ਜਿਨ੍ਹਾਂ ਰੱਬੀ ਗੁਣਾਂ ਦੀ ਆਪਾਂ ਗੱਲ ਕਰ ਰਹੇ ਹਾਂ, ਜਿਨ੍ਹਾਂ ਰੱਬੀ ਗੁਣਾਂ ਦੀ ਆਪਾਂ ਗੱਲ ਕਰ ਰਹੇ ਹਾਂ।
ਇਹ ਪਾਤਸ਼ਾਹ ਕਹਿੰਦੇ ਇਹ ਤੋਂ ਵੱਡੇ ਨਾਮ ਤੋਂ ਵੱਡੇ ਆ। ਤੇ ਜੇ ਨਾਮ ਜਪਣ ਵਾਲਾ ਹੰਕਾਰ ਕਰ ਲਵੇ, ਨਾਮ ਜਪਣ ਵਾਲੇ ਨੂੰ ਹੰਕਾਰ ਹੋ ਵੀ ਜਾਂਦਾ ਹੈ, ਮੈਂ ਇੰਨਾ ਤਪ ਕੀਤਾ, ਮੈਂ ਇੰਨਾ ਤਪ ਕੀਤਾ, ਲੋਕ ਸੁੱਤੇ ਹੁੰਦੇ ਮੈਂ ਜਾਗਦਾ ਹੁੰਦਾ, ਲੋਕ ਵਿਸ਼ੇ ਵਿਕਾਰ ਕਮਾਉਂਦੇ ਆ, ਮੈਂ ਨਾਮ ਜਪਦਾ ਹੁੰਦਾ। ਹੰਕਾਰ ਹੋ ਗਿਆ ਨਾ, ਗੱਲ ਨਹੀਂ ਬਣੀ। ਨਾਲ ਪਾਤਸ਼ਾਹ ਕਹਿੰਦੇ ਨਾਮ ਜਪਦਿਆਂ ਜਪਦਿਆਂ ਜੇ ਬੁਰੇ ਕਰਮ ਵੀ ਕਰੀ ਜਾ ਰਿਹਾ ਹੈ, ਜੀਵਾਂ ਨੂੰ ਵੱਢ ਵੱਢ ਖਾਈ ਜਾ ਰਿਹਾ ਹੈ, ਉਹਨਾਂ ਦਾ ਹੱਕ ਮਾਰ ਮਾਰੀ ਜਾ ਰਿਹਾ ਹੈ, ਤੇ ਫਿਰ ਕੀ ਹੁੰਦਾ ਹੈ? ਪਾਤਸ਼ਾਹ ਕਹਿੰਦੇ ਉਹਨੂੰ ਚੰਗਾ ਨਹੀਂ ਨਾ ਕੋਈ ਜਿਹੜਾ ਹੱਕ ਮਾਰਦਾ ਜਿਹੜਾ ਕਿਸੇ ਦਾ, ਉਹਦਾ ਨਾਮ ਜਪਿਆ ਕਿਸ ਕੰਮ ਆਊਗਾ? ਜੇ ਕਿਸੇ ਦਾ ਹੱਕ ਮਾਰ ਕੇ ਕਿਸੇ ਨੂੰ ਦੇਵਾਂਗੇ ਜਾਂ ਆਪ ਖਾਵਾਂਗੇ, ਕਿਸੇ ਦਾ ਹੱਕ ਮਾਰ ਕੇ ਕਿਸੇ ਨੂੰ ਦਾ ਹੱਕ ਮਾਰ ਕੇ ਜਾਂ ਆਪ ਖਾਵਾਂ ਜਾਂ ਕਿਸੇ ਨੂੰ ਵੰਡਾਂਗੇ, ਇਹ ਗੱਲ ਸਮਝਾਈ ਸੀ ਪਿਆਰਿਓ ਮਲਕ ਭਾਗੋ ਨੂੰ ਵੀ ਲੋਕਾਂ ਦਾ ਮਾਲ ਇਕੱਠਾ ਕੀਤਾ, ਲੋਕਾਂ ਦਾ ਹੱਕ ਖੋਹਿਆ, ਵੰਡਦਾ ਮੁੜ ਕੇ ਸੰਸਾਰ ਵਿੱਚ, ਮੁੜ ਕੇ ਵੰਡਦਾ ਦੂਜੇ ਨੂੰ। ਇਹ ਤੇਰਾ ਪੁੰਨ ਨਹੀਂ, ਇਹ ਤੇਰਾ ਭਲਾ ਨਹੀਂ। ਕਿੱਡੇ ਕਿੱਡੇ ਸੋਹਣੇ ਗੁਣ ਪਾਤਸ਼ਾਹ ਸਾਨੂੰ ਬਖਸ਼ ਕਰ ਰਹੇ ਨੇ, ਗੁਣਾਂ ਦੀ ਦਾਤ ਸਾਡੀ ਝੋਲੀ ਵਿੱਚ ਪਾ ਰਹੇ ਨੇ। ਗੁਰਾਂ ਨੇ ਸਾਨੂੰ ਬਖਸ਼ੀ ਆ ਵਿਚਾਰ ਪਿਆਰੋ, ਵਿਚਾਰ ਅਜੇ ਅਧੂਰੀ ਆ ਵਿਚਾਰ। ਪਾਤਸ਼ਾਹ ਕੱਲ੍ਹ ਨੂੰ ਜੋ ਆਪਣੇ ਤੇ ਕਿਰਪਾ ਕਰਨਗੇ, ਇਸ ਵਿਚਾਰ ਬਾਰੇ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ ਵੀ ਵਿਚਾਰ ਕੀ ਆ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰ ਦੇ। ਕੱਲ੍ਹ ਨੂੰ ਜੋ ਪਾਤਸ਼ਾਹ ਆਪਣੇ ਤੇ ਕਿਰਪਾ ਕਰਨਗੇ, ਉਹ ਜੀ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।